ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਟਿੰਡੀਆਂ ਦੀ ਸਬਜ਼ੀ ਬਣਾਉਣੀ ਹੈ ਤੇ ਆਪਾਂ ਗੈਸ ਦੇ ਉੱਤੇ ਕੜਾਹੀ ਰੱਖ ਕੇ ਉਹਦੇ ਵਿੱਚ ਘਿਓ ਪਾ ਲਿਆ ਤੇ ਹੁਣ ਆਪਾਂ ਜੀਰਾ ਪਾਉਣੇ ਆ। ਦੇਖੋ, ਤੇ ਜੀਰਾ ਆਪਣਾ ਕੜਕਣ ਲੱਗ ਗਿਆ ਦੇਖੋ। ਤੇ ਆਪਾਂ ਦੇਸੀ ਘਿਓ ਦਾ ਤੜਕਾ ਲਾਇਆ। ਤੇ ਜੀਰਾ ਆਪਣਾ ਭੁੱਜ ਗਿਆ। ਤੇ ਇੱਧਰ ਆਪਣਾ ਪਿਆਜ਼ ਲਸਣ ਕੱਟਿਆ ਹੋਇਆ ਤੇ ਹੁਣ ਆਪਾਂ ਇਹ ਪਾਵਾਂਗੇ ਪਿਆਜ਼ ਲਸਣ। ਇਹ ਆਪਾਂ ਧੋ ਲਿਆ ਸੀ ਕੱਟ ਕੇ। ਇਹਨੂੰ ਆਪਾਂ ਭੁੰਨ ਲੈਂਦੇ ਹਾਂ। ਥੋੜ੍ਹਾ ਜਿਹਾ ਹਲਕਾ ਜਿਹਾ ਭੁੱਜ ਜਾਣ ਦਿਓ, ਫਿਰ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ। ਦੇਸੀ ਟਿੰਡੀਆਂ ਦੀ ਸਬਜ਼ੀ ਬਣਾਉਣੇ ਆ ਅੱਜ ਆਪਾਂ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਹਲਕੇ ਜਿਹੇ ਆਪਣੇ ਪਿਆਜ਼ ਭੁੱਜ ਗਏ, ਹੁਣ ਆਪਾਂ ਟਮਾਟਰ ਪਾਵਾਂਗੇ। ਇਹ ਛੋਟੇ ਟਮਾਟਰ ਸੀ ਤੇ ਆਪਾਂ ਤਿੰਨ ਚਾਰ ਟਮਾਟਰ ਕੱਟੇ ਆ, ਥੋੜ੍ਹੇ ਜਿਹੇ ਮੋਟੇ ਹੀ ਰੱਖੇ ਆ ਅਸੀਂ, ਬਰੀਕ ਨਹੀਂ ਕੱਟੇ। ਤੇ ਇਹਨੂੰ ਭੁੰਨ ਲਾਂਗੇ ਆਪਾਂ ਤੇ ਭੁੱਜ ਜਾਣ ਦੇ, ਫਿਰ ਅੱਗੇ ਦੱਸਦੇ ਹਾਂ ਤੁਹਾਨੂੰ। ਦੇਖੋ ਜੀ, ਆਪਣੇ ਪਿਆਜ਼ ਭੁੱਜ ਗਏ। ਹੁਣ ਆਪਾਂ ਇਹ 'ਚ ਸੁੱਕੇ ਮਸਾਲੇ ਪਾਉਣੇ ਆ। ਸਭ ਤੋਂ ਪਹਿਲਾਂ ਨਮਕ ਪਾਵਾਂਗੇ ਸਵਾਦ ਅਨੁਸਾਰ। ਇਹਨੂੰ ਮਿਲਾ ਲਾਂਗੇ। ਹੁਣ ਆਪਾਂ ਹਲਦੀ ਪਾਵਾਂਗੇ, ਲਾਲ ਮਿਰਚ ਪਾਵਾਂਗੇ ਸਵਾਦ ਅਨੁਸਾਰ। ਜੇ ਤੁਹਾਡੇ ਕੌੜੀਆਂ ਤਾਂ ਘੱਟ ਪਾ ਸਕਦੇ ਹੋ ਜਾਂ ਤੁਸੀਂ ਹਰੀਆਂ ਮਿਰਚਾਂ ਪਾਈਆਂ। ਅੱਜ ਸਾਡੇ ਕੋਲ ਹਰੀਆਂ ਮਿਰਚਾਂ ਹੈ ਨਹੀਂ ਸੀ, ਇਸ ਕਰਕੇ ਅਸੀਂ ਲਾਲ ਮਿਰਚ ਹੀ ਪਾਈ ਹੈ।
ਆਪਣਾ ਕੈਮਰਾ ਬੰਦ ਹੋ ਗਿਆ ਸੀ। ਉਸ ਤੋਂ ਬਾਅਦ ਅਸੀਂ ਪਾਇਆ ਸੀ ਧਨੀਆ ਪਾਊਡਰ ਤੇ ਗਰਮ ਮਸਾਲਾ ਤੇ ਸਬਜ਼ੀ ਮਸਾਲਾ ਥੋੜ੍ਹਾ ਜਿਹਾ ਪਾਇਆ ਸੀ। ਅੱਧਾ ਚਮਚਾ ਆਪਾਂ ਧਨੀਆ ਪਾਊਡਰ ਦਾ ਪਾਇਆ ਸੀ, ਉਹ ਆਪਣਾ ਘਰ ਦਾ ਬਣਾਇਆ ਹੋਇਆ। ਮਿਰਚਾਂ ਪਾਈਆਂ ਸੀ ਜਦੋਂ ਆਪਾਂ ਲਾਲ, ਉਦੋਂ ਕੈਮਰਾ ਬੰਦ ਹੋ ਗਿਆ ਸੀਗਾ, ਪਤਾ ਨਹੀਂ ਲੱਗਿਆ ਮੈਨੂੰ। ਤੇ ਹੁਣ ਆਪਾਂ ਇਹ ਫਾੜੀਆਂ ਕੱਟੀਆਂ ਹੋਈਆਂ ਤੇ ਧੋ ਲਈਆਂ ਤੇ ਇਹ ਪਾਉਣੇ ਆਪਾਂ ਟਿੰਡੀਆਂ। ਸੁੱਕੀ ਸਬਜ਼ੀ ਬਣਾਵਾਂਗੇ ਆਪਾਂ। ਧਨੀਆ ਪਾਊਡਰ ਤੇ ਗਰਮ ਮਸਾਲਾ ਤੇ ਉਹ ਪਾ ਲਿਆ ਸੀ ਆਪਾਂ ਸਬਜ਼ੀ ਮਸਾਲਾ। ਹਲਕਾ ਜਿਹਾ ਪਾਣੀ ਪਾਉਂਦੇ ਆਪਾਂ। ਦੇਖੋ ਜੀ, ਆਪਾਂ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਕਿਉਂਕਿ ਮਸਾਲੇ ਮਿਲ ਜਾਣਗੇ, ਆਪਸ ਵਿੱਚ ਰਲ ਜਾਣਗੇ। ਤੇ ਹੁਣ ਆਪਾਂ ਢੱਕ ਕੇ ਸਿਮ ਗੈਸ ਤੇ ਹੀ ਪਕਾਵਾਂਗੇ, ਥੋੜ੍ਹੇ ਟਾਈਮ 'ਚ ਹੀ ਬਣ ਜਾਣਗੀਆਂ। ਚਲੋ ਜੀ, ਆਪਾਂ ਇਹਨਾਂ ਨੂੰ ਢੱਕ ਕੇ ਪਕਾਉਣੇ ਆ। ਇਹ ਆਪਾਂ ਸਲੋ ਗੈਸ ਤੇ ਪਕਾ ਲਾਂਗੇ। ਚਲੋ ਜੀ, ਜਦੋਂ ਆਪਾਂ ਬਣ ਗਿਆ ਫਿਰ ਦਿਖਾਉ। ਲਓ ਜੀ, ਆਪਣੀ ਸਬਜ਼ੀ ਬਣ ਗਈ, ਸੁੱਕੀ ਸਬਜ਼ੀ ਟਿੰਡੀਆਂ ਦੀ, ਤੇ ਉੱਥੋਂ ਭਾਫ ਪੈਂਦੀ ਹੈ। ਤੇ ਬਣ ਕੇ ਸਬਜ਼ੀ ਤਿਆਰ ਹੈ ਤੇ ਬਹੁਤ ਟੇਸਟੀ ਬਣਦੀ ਹੈ। ਇਸੇ ਤਰੀਕੇ ਨਾਲ ਤੁਸੀਂ ਵੀ ਬਣਾ ਕੇ ਦੇਖਿਓ। ਬਿਲਕੁਲ ਦੇਸੀ ਤਰੀਕਾ ਵਾਲੇ, ਆਪਾਂ ਮਸਾਲੇ ਨਹੀਂ ਪਾਏ ਕੋਈ, ਜਮਾਂ ਦੇਸੀ ਤਰੀਕੇ ਨਾਲ ਆਪਾਂ ਬਣਾਈ ਹੈ ਤੇ ਬਣ ਕੇ ਤਿਆਰ ਹੈ। ਗੈਸ ਆਪਾਂ ਬੰਦ ਕਰਤਾ। ਤੇ ਚੈਨਲ ਨੂੰ ਕਰੋ ਵੱਧ ਤੋਂ ਵੱਧ ਸਬਸਕ੍ਰਾਈਬ, ਵੀਡੀਓ ਨੂੰ ਕਰੋ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਕਿਹੋ ਜਿਹੀ ਵੀਡੀਓ ਲੱਗੀ। ਦੇਖੋ, ਸਬਜ਼ੀ ਬਣ ਕੇ ਤਿਆਰ ਆਪਣੀ ਤੇ ਦੇਸੀ ਟਿੰਡੀਆਂ ਦੀ ਸਬਜ਼ੀ ਹੈ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।